ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ। ਲੇਖਕ ਕਹਿੰਦੇ ਹਨ ਕਿ ਤੁਹਾਡੇ ਅੱਗੇ ਤੁਹਾਡਾ ਭਵਿੱਖ ਦੂਰ ਜਾਣ ਵਾਲੀ ਕਿਸੇ ਸੜਕ ਵਾਂਗ ਫੈਲਿਆ ਹੋਇਆ ਹੈ। ਉਹ ਸੜਕ ਦੇ ਨਾਲ ਤੁਹਾਡੀਆਂ ਉਹ ਰੀਝਾਂ ਹਨ ਜਿਨ੍ਹਾਂ ਨੂੰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ, ਉਹ ਇੱਛਾਵਾਂ ਹਨ ਜਿਨ੍ਹਾਂ ਨੂੰ ਤੁਸੀਂ ਪੂਰੀਆਂ ਹੁੰਦੀਆਂ ਵੇਖਣਾ ਚਾਹੁੰਦੇ ਹੋ। ਆਪਣੀਆਂ ਰੀਝਾਂ ਅਤੇ ਇੱਛਾਵਾਂ ਨੂੰ ਪੂਰਾ ਕਰਨ ਲਈ ਤੁਹਾਨੂੰ ਪੈਸਿਆਂ ਦੇ ਮਾਮਲੇ ਵਿੱਚ ਸਫਲ ਹੋਣਾ ਪੈਂਦਾ ਹੈ। ਲੇਖਕ ਨੇ ਸਾਨੂੰ ਕੁਝ ਵਿੱਤੀ ਸਿਧਾਂਤ ਸੁਝਾਏ ਹਨ। ਲੇਖਕ ਕਹਿੰਦੇ ਹਨ ਕਿ ਇਹਨਾਂ ਵਿੱਤੀ ਅਸੂਲਾਂ ਨੂੰ ਤੁਸੀਂ ਆਪਣਾ ਮਾਰਗਦਰਸ਼ਨ ਕਰਨ ਦਿਓ, ਤਾਂ ਜੋ ਉਹ ਤੁਹਾਨੂੰ ਇੱਕ ਖਾਲੀ ਬਟੂਏ ਦੀ ਤੰਗੀ ਤੋਂ ਦੂਰ ਹੀ ਰੱਖਣ ਅਤੇ ਇੱਕ ਭਰਪੂਰ ਅਤੇ ਖੁਸ਼ਹਾਲ ਜੀਵਨ ਵੱਲ ਲਿਜਾ ਸਕਣ। ਲੇਖਕ ਕਹਿੰਦੇ ਹਨ ਕਿ ਗੁਰੂਤਾ ਦੇ ਨਿਯਮ ਵਾਂਗ ਇਹ ਨਿਯਮ ਸਰਬ ਵਿਆਪਕ ਅਤੇ ਅਟੱਲ ਹਨ। ਰੱਬ ਕਰੇ ਇਹ ਤੁਹਾਡੇ ਲਈ ਵੀ ਭਰੇ ਬਟੂਏ, ਬੈਂਕ ਖਾਤਿਆਂ ਵਿੱਚ ਵੱਡੀਆਂ ਰਕਮਾਂ ਅਤੇ ਵਿੱਤੀ ਤਰੱਕੀ ਦੀ ਚਾਬੀ ਸਾਬਤ ਹੋਣ, ਜਿਵੇਂ ਇਹ ਹੋਰ ਲੋਕਾਂ ਲਈ ਹੋਏ ਹਨ। ਪੈਸਾ ਉਹ ਸਾਧਨ ਹੈ ਜਿਸ ਨਾਲ ਤੁਹਾਡੀ ਦੁਨਿਆਵੀ ਸਫਲਤਾ ਨਾਪੀ।